ਦੇਖੋ ਜੀ, ਮੈਂ ਤਾਂ ਰੂਟੀਨ 'ਚ ਮੰਨ ਲਓ ਉੱਥੇ ਹੀ ਰਹਿ ਰਿਹਾ ਸੀ, ਮੇਰਾ ਉੱਥੇ ਹੀ ਰੈਜ਼ੀਡੈਂਸੀ ਡੇਰੇ ਦੇ ਵਿੱਚ, ਉੱਥੇ ਐਮਐਸਜੀ ਕੰਪਲੈਕਸ ਹੈ, ਕਲੋਨੀ ਹੈਗੀ, ਉਹਦਾ ਨਾਂ ਹੈ ਐਮਐਸਜੀ ਕੰਪਲੈਕਸ। ਉੱਥੇ ਕਲੋਨੀ 'ਚ ਮੇਰੀ ਕੋਠੀ ਸੀ, ਉੱਥੇ ਮੇਰਾ ਪਰਿਵਾਰ ਰਹਿੰਦਾ ਸੀ, ਮੇਰੀ ਵਾਈਫ, ਮੇਰੀ ਬੇਟੀ। ਉੱਥੇ ਜਿਹੜਾ ਇੰਟਰਨੈਸ਼ਨਲ ਸਕੂਲ ਹੈ ਡੇਰੇ ਦਾ, ਉਹ 'ਚ ਮੇਰੀ ਬੇਟੀ ਪੜ੍ਹਦੀ ਸੀ, ਉੱਥੇ ਮੇਰੇ ਮਾਪਿਓ ਰਹਿੰਦੇ ਸੀ, ਮੈਂ ਵੀ ਉੱਥੇ ਹੀ ਰਹਿੰਦਾ ਸੀ। ਰੂਟੀਨ 'ਚ ਮੈਂ ਕੰਮ ਧੰਦੇ ਜਿੱਥੇ ਵੀ ਜਾਣਾ ਹੁੰਦਾ ਹੈ ਗਿਆ। ਮੈਨੂੰ ਪਰਸਨਲੀ, ਮੈਨੂੰ ਜਾਂ ਮੇਰੇ ਪਰਿਵਾਰ ਨੂੰ, ਮੇਰੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਕੋਈ ਲੈਟਰ ਨਹੀਂ ਮਿਲਿਆ, ਨਾ ਕੋਈ ਸਮਨ ਮਿਲਿਆ, ਨਾ ਕੋਈ ਪੁਲਿਸ ਆਈ ਸਾਡੇ ਘਰੇ, ਨਾ ਮੈਨੂੰ ਕੋਈ ਹੋਇਆ। ਜਦੋਂ ਮੈਨੂੰ ਗੁੜਗਾਉਂ ਉਹਨਾਂ ਨੇ ਦਿਖਾਇਆ, ਜਦੋਂ ਮੈਂ ਗੁੜਗਾਉਂ ਸੀਗਾ, ਪੰਜਾਬ ਪੁਲਿਸ ਆਈ, ਉਹ ਕਹਿੰਦੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਤੁਹਾਡਾ ਨਾਂ ਹੈਗਾ। ਮੈਂ ਜੀ ਠੀਕ ਹੈ, ਕੋਈ ਗੱਲ ਨਹੀਂ, ਚੱਲੋ। ਹਲੋ ਮੇਰੇ ਕੋਲ
ਅੱਛਾ, ਉਸ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਹੋਈਆਂ, ਪਰ ਕਿਤੇ ਨਾ ਕਿਤੇ ਪ੍ਰਦੀਪ ਜੀ ਤੁਹਾਨੂੰ ਸਾਰਾ ਪਤਾ ਸੀਗਾ, ਤੁਸੀਂ ਉਸ ਚੀਜ਼ ਦੇ ਵਿੱਚ ਸੀਗੇ, ਸਾਜ਼ਿਸ਼ ਕਰਤਾ ਸੀਗੇ ਤੁਸੀਂ। ਜਦੋਂ ਗੁਰੂ ਦੀ ਬੇਅਦਬੀ ਹੋਈ, ਇਹ ਸਰੂਪ ਕਿੱਥੋਂ ਚੋਰੀ ਕੀਤੇ ਗਏ ਸੀਗੇ, ਤੁਸੀਂ ਇਹ ਸਾਰੀਆਂ ਚੀਜ਼ਾਂ ਦੇਖੀਆਂ ਸੀਗੀਆਂ, ਤੁਹਾਨੂੰ ਪਤਾ ਸੀਗਾ, ਭਾਵੇਂ ਹਨੀਪ੍ਰੀਤ ਨੂੰ ਪਤਾ ਸੀਗਾ, ਭਾਵੇਂ ਡੇਰਾ ਸਾਧ ਨੂੰ ਪਤਾ ਸੀਗਾ ਕਿ ਬੇਅਦਬੀਆਂ ਹੋਣੀਆਂ ਨੇ, ਕਿੱਥੇ ਹੋਣੀਆਂ ਨੇ, ਕਿਵੇਂ ਅੰਗ ਪਾੜਨੇ ਨੇ।
ਦੇਖੋ ਜੀ, ਇਹ ਸਾਰਾ ਮੈਟਰ ਸਬਜੂਡੀਸ ਹੈ, ਇਸ ਕਰਕੇ ਮੈਂ ਸਾਰੇ ਬਿਆਨ ਐਸਆਈਟੀ ਕੋਲ 161 ਦੇ ਤਹਿਤ, ਸੀਆਰਪੀਸੀ 161 ਕੇ ਕਾਰਡ ਦੇ ਤਹਿਤ ਦਰਜ ਕਰਾ ਚੁੱਕਿਆ ਤੇ ਮੈਂ ਚੰਡੀਗੜ੍ਹ ਕੋ ਮਾਨਯ ਚੰਡੀਗੜ੍ਹ ਕੋਰਟ ਦੇ ਵਿੱਚ, ਆਪਣਾ ਬਾਘਾ ਪੁਰਾਣਾ ਕੋਰਟ ਦੇ ਵਿੱਚ ਤੇ ਫੂਲ ਕੋਰਟ ਦੇ ਵਿੱਚ, ਤਿੰਨੋਂ ਥਾਂ ਮਾਨਯ ਕੋਰਟ ਦੇ ਵਿੱਚ ਆਪਣੇ ਬਿਆਨ ਦਰਜ ਕਰਾ ਚੁੱਕਿਆ ਸੀਆਰਪੀਸੀ 164 ਦੇ ਤਹਿਤ, ਕਿਉਂਕਿ ਉਹ ਸਾਰੇ ਬਿਆਨ ਦਰਜ ਨੇ। ਉਹ ਕਿਸੇ ਪਤਾ ਨਹੀਂ ਮੀਡੀਆ ਤੋਂ ਕਿੱਥੋਂ ਮੀਡੀਆ ਚ ਆਏ ਨੇ ਉਹ ਬਿਆਨ, ਉਹ ਹੋ ਸਕਦਾ ਪਤਾ ਨਹੀਂ ਕੋਰਟ ਚੋਂ ਲਿੱਤੇ ਨੇ ਜਾਂ ਕਿਸੇ ਵੀ ਸੋਰਸ ਰਾਹੀਂ, ਉਹ ਕਈ ਮੀਡੀਆ ਡੋਮੇਨ 'ਚ ਹੈਗੇ ਨੇ ਉਹ ਬਿਆਨ। ਇਸ ਕਰਕੇ ਤੁਸੀਂ ਉੱਥੋਂ ਵੀ ਦੇਖ ਸਕਦੇ ਹੋ, ਹੋ ਸਕਦਾ ਤੁਹਾਡੇ ਚੈਨਲ ਕੋਲੇ ਵੀ ਹੋਵੇ, ਕਿਉਂਕਿ ਉਹ ਕਾਫੀ ਚੈਨਲਾਂ, ਕਾਫੀ ਅਖਬਾਰਾਂ ਕੋਲੇ ਉਹ ਬਿਆਨ ਚੱਲੇ ਸੀ। ਇਸ ਕਰਕੇ ਮੈਂ ਜਿਹੜਾ ਕੁਝ ਆਪ ਦੀ ਸੱਚਾਈ, ਮੰਨ ਲਓ ਆਪ ਦੇ, ਮੰਨ ਲਓ ਗੁਰੂ ਸਾਹਿਬ ਦੀ ਕਿਰਪਾ ਨਾਲ, ਗੁਰੂ ਸਾਹਿਬ ਦੇ ਓਟ ਆਸਰੇ ਨਾਲ ਹੀ ਮੈਂ ਸੱਚਾਈ ਦੱਸ ਚੁੱਕਿਆ, ਕਿਉਂਕਿ ਨਹੀਂ ਤਾਂ ਐਡੀ ਵੱਡੀ ਤਾਕਤ ਦੇ ਸਾਹਮਣੇ ਕੋਈ ਵੀ ਗੱਲ ਕਹਿਣਾ, ਕੋਈ ਵੀ ਗੱਲ ਕਰਨਾ, ਕੁਝ ਵੀ ਕਹਿਣਾ, ਮਤਲਬ ਸੱਚਾਈ ਦੱਸਣ ਵਾਸਤੇ ਬਹੁਤ ਪਰਮਾਤਮਾ ਹਿੰਮਤ ਦਿੰਦਾ ਹੈ। ਪਰਮਾਤਮਾ ਜਦੋਂ ਬੰਦੇ ਨੂੰ ਓਟ ਆਸਰਾ ਹੁੰਦਾ ਤਾਂ ਹੀ ਬੋਲ ਸਕਦਾ ਹੈ। ਇਸ ਕਰਕੇ
ਇਹੀ ਗੱਲ ਕਲੇਰ ਸਾਹਿਬ, ਇਹੀ ਗੱਲ ਹੈ ਕਿ ਇੰਨਾ ਸਮਾਂ ਤੁਸੀਂ ਕਿਉਂ ਚੁੱਪ ਰਹੇ, ਇੰਨਾ ਸਮਾਂ ਕਿਉਂ ਨਹੀਂ ਤੁਸੀਂ ਸਾਹਮਣੇ ਆਏ, ਜੇ ਤੁਹਾਨੂੰ ਪਤਾ ਸੀਗਾ ਵੀ ਇਸ ਤਰੀਕੇ ਨਾਲ ਇਹਨਾਂ ਨੇ ਇਹ ਚੀਜ਼ਾਂ ਕੀਤੀਆਂ ਨੇ, ਸੌਦਾ ਸਾਧ ਨੇ ਉਹ ਮਾਫੀ ਜਿਹੜੀ ਹੈ ਉਹਨਾਂ ਨੇ ਧੱਕੇ ਨਾਲ ਦਿੱਤੀ ਹੈ, ਤੁਸੀਂ ਕਿਉਂ ਚੁੱਪ ਰਹੇ? ਜੇ ਬੇਅਦਬੀਆਂ ਹੋ ਰਹੀਆਂ ਸੀਗੀਆਂ ਤੁਸੀਂ ਸਾਹਮਣੇ ਆ ਸਕਦੇ ਸੀਗੇ, ਤੁਹਾਡੇ ਦੇ ਉੱਤੇ ਸੰਗਤ ਵਿਸ਼ਵਾਸ ਕਰ ਸਕਦੀ ਸੀਗੀ, ਪਰ ਤੁਸੀਂ ਵੀ ਉਹਨੇ ਦੋਖੀ ਰਹੇ, ਤੁਸੀਂ ਵੀ ਉਸ ਚੀਜ਼ ਦਾ ਸ਼ਾਮਲ ਹੋਏ ਉਸੇ 'ਚ।
ਨਹੀਂ, ਐਕਚੁਅਲ 'ਚ ਜਿਹੜੇ ਮੇਰੇ ਬਿਆਨ ਹੈ ਨਾ, ਉਹ ਪੜ੍ਹੋ ਤੁਸੀਂ, ਉਹ ਦਿਖਾਓ, ਤੁਹਾਨੂੰ ਸਾਰੀ ਚੀਜ਼ ਸਮਝ ਆਊਗੀ, ਕਿਉਂਕਿ ਮੇਰੀ ਸਬ ਜੁਡੀਸ ਮੈਟਰ ਦੇ ਕਾਰਨ ਮੈਂ ਕਲੀਅਰ ਨਹੀਂ ਤੁਹਾਨੂੰ ਦੱਸ ਸਕਦਾ। ਮੇਰੇ ਜਿਹੜੇ ਬਿਆਨ ਨੇ ਉਹ ਤੁਸੀਂ ਪੜ੍ਹੋਗੇ, ਤੁਹਾਨੂੰ ਕਲੀਅਰਟੀ ਆ ਜਾਊਗੀ ਵੀ ਕੀ ਹੈ ਕੀ ਨਹੀਂ ਹੈ। ਉਹ 161 ਦੇ ਵੀ ਬਿਆਨ ਨੇ, 164 ਦੇ ਵੀ ਅਦਾਲਤਾਂ ਦੇ ਵਿੱਚ ਬਿਆਨ ਨੇ, ਤਿੰਨੇ ਅਦਾਲਤਾਂ ਦੇ ਵਿੱਚ ਉਹ ਸਾਰੀ ਸੱਚਾਈ ਮੈਂ ਹੂਬਹੂ ਬਿਆਨ ਕੀਤੀ ਹੋਈ ਹੈ, ਉਹਨਾਂ 'ਚ ਪਤਾ ਲੱਗ ਜਾਊਗਾ।
ਤੇ ਸਭ ਨੂੰ, ਤੁਹਾਨੂੰ ਵੀ ਪਤਾ ਲੱਗ ਜੂਗਾ, ਸਿੱਖ ਸੰਗਤਾਂ ਨੂੰ ਵੀ ਪਤਾ ਲੱਗ ਜੂਗਾ ਕੀ ਰੋਲ ਹੈ, ਕੀ ਨਹੀਂ ਹੈ। ਉਹ ਤੁਸੀਂ ਪਲੀਜ਼ ਬਿਆਨ ਤੁਹਾਡੇ ਚੈਨਲ ਤੇ ਵੀ ਚਲਾਇਓ ਜ਼ਰੂਰ। ਤੇ ਤੁਸੀਂ ਬੇਨਤੀ ਹੈ ਵੀ ਇਸ ਚੈਨਲ ਤੇ ਵੀ, ਤੁਹਾਡੇ ਚੈਨਲ ਤੇ ਜੇ ਨਾ ਚੱਲੇ ਹੋਣ, ਤੁਸੀਂ ਜੇ ਤੁਹਾਡੇ ਕੋਲੇ ਹੈਗੇ ਆ ਤਾਂ ਜ਼ਰੂਰ ਚਲਾਇਓ, ਕਿਉਂਕਿ ਮੈਂ ਤਾਂ ਆਲਰੇਡੀ ਸਾਰੇ ਬਿਆਨ ਦੇ ਚੁੱਕਿਆ, ਆਪਦੀ ਸਾਰੀ ਹਕੀਕਤ ਦੱਸ ਚੁੱਕਿਆ, ਕਿਉਂਕਿ ਮੈਂ ਤਾਂ ਜੋ ਦੱਸਣਾ ਸੀ ਅਦਾਲਤ ਦੇ ਸਾਹਮਣੇ ਬਿਲਕੁਲ ਸੱਚਾਈ, ਕਲੀਅਰ ਸੱਚਾਈ ਆ ਮੰਨ ਲਓ ਉੱਥੇ ਦੱਸ ਚੁੱਕਿਆ।
ਅੱਛਾ, ਮੈਨੂੰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਹ ਕੋਰਟਾਂ ਦਾ ਮਸਲਾ ਹੈ, ਕੋਰਟਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਰੱਖ ਚੁੱਕੇ ਆ, ਤੁਸੀਂ ਮੈਨੂੰ ਇਹ ਗੱਲ ਕਲੀਅਰ ਕਰ ਸਕਦੇ ਹੋ, ਜਿਸ ਤਰੀਕੇ ਦੇ ਨਾਲ 2015 ਦੇ ਵਿੱਚ ਜੂਨ ਮਹੀਨੇ ਦੇ ਵਿੱਚ ਗੁਰੂ ਸਾਹਿਬ ਦੇ ਅੰਗ ਜਿਹੜੇ ਨੇ ਉਹ ਗਲੀਆਂ ਦੇ ਵਿੱਚ ਖਿਲਾਰ ਦਿੱਤੇ ਜਾਂਦੇ ਨੇ, ਕੰਧਾਂ ਦੇ ਉੱਤੇ ਜਿਹੜਾ ਪੋਸਟਰ ਕਾਰਡ ਹੁੰਦਾ ਉਹਦੇ ਉੱਤੇ ਗਾਲਾਂ ਲਿਖੀਆਂ ਜਾਂਦੀਆਂ ਨੇ ਗੰਦੀਆਂ, ਉਹ ਚੀਜ਼ਾਂ ਕੀ ਸੀਗੀਆਂ? ਉਹ ਤੁਹਾਡੇ ਜ਼ਿਹਨ ਦੇ ਵਿੱਚ ਸੀਗੀਆਂ ਜਾਂ ਤੁਹਾਨੂੰ ਪਤਾ ਸੀਗਾ ਵੀ ਇਹ ਕੌਣ ਕਰਾ ਰਿਹਾ ਇਸ ਦੇ ਪਿੱਛੇ? ਕਿਉਂਕਿ ਸੰਗਤ ਲਗਾਤਾਰ ਜਿਹੜੇ ਫੈਸਲੇ ਨੇ ਤੁਹਾਡੇ ਤੇ ਸਵਾਲ ਆਉਂਦੇ ਨੇ, ਪ੍ਰਦੀਪ ਕਲੇਰ ਹੋ ਗਏ, ਸੰਦੀਪ ਬਰੇਟਾ ਹੋ ਗਏ, ਰਕੇਸ਼ ਦਿੜਬਾ ਹੋ ਗਏ, ਹਨੀਪ੍ਰੀਤ ਹੋ ਗਏ, ਡੇਰਾ ਸਾਧ ਹੋ ਗਏ, ਸਾਰਿਆਂ ਦੇ ਉੱਤੇ ਨਿਸ਼ਾਨੇ ਜਿਹੜੇ ਨੇ ਲਗਾਤਾਰ ਲੱਗਦੇ ਨੇ।
ਕਿਉਂਕਿ ਦੇਖੋ ਜੀ, ਮੇਰਾ ਨਾਮ ਜਿਹੜਾ ਹੈ ਕੋ ਅਕਿਊਜ਼ਡ ਦੀ ਸਟੇਟਮੈਂਟ ਦੇ ਵਿੱਚ ਆਇਆ ਸੀ ਮੇਰਾ ਨਾਮ, ਮੇਰਾ ਨਾਮ ਕੋਈ ਸਿੱਧਾ ਨਹੀਂ ਆਇਆ। ਇਸ ਕਰਕੇ ਮੈਂ ਜਿਹੜਾ ਬਿਆਨ ਦੇਣਾ ਸੀ, ਮੈਂ ਤੁਹਾਨੂੰ ਰਿਕੁਐਸਟ ਪਹਿਲਾਂ ਵੀ ਕਰੀ, ਹੁਣ ਵੀ ਇਹੀ ਬੇਨਤੀ ਕਰ ਰਿਹਾ ਵੀ ਉਹ ਮੈਂ ਬਿਆਨ ਆਲਰੇਡੀ ਦਰਜ ਕਰਾ ਚੁੱਕਿਆ। ਉਹ ਤੁਸੀਂ ਪੜ੍ਹੋਗੇ, ਤੁਹਾਡੇ ਚੈਨਲ ਤੇ ਦਿਖਾਓਗੇ ਤਾਂ ਦਰਸ਼ਕਾਂ ਨੂੰ ਵੀ ਕਲੀਅਰ ਹੋ ਜਾਊਗਾ ਤੇ ਤੁਹਾਨੂੰ ਵੀ ਬਿਲਕੁਲ ਕਲੀਅਰ ਹੋ ਜਾਊਗਾ ਵੀ ਕੀ ਹੈ, ਕੀ ਸੱਚਾਈ ਹੈ, ਕੀ ਨਹੀਂ ਹੈ।
ਅੱਛਾ, ਤੁਹਾਡੀ ਹੁਣ ਤੱਕ ਕਿਸੇ ਨਾਲ ਗੱਲ ਹੋਈ? ਕਿਉਂਕਿ ਜਿਹੜੇ ਬਾਕੀ ਦੇ ਨੇ, ਭਾਵੇਂ ਹਨੀਪ੍ਰੀਤ ਹੈ, ਬਾਬਾ ਜੀ ਦੇ ਬਿਲਕੁਲ ਨੇੜੇ ਹੁੰਦੇ ਆ, ਰਕੇਸ਼ ਦਿੜਬਾ ਹੈ, ਸੰਦੀਪ ਬਰੇਟਾ ਨੇ, ਇਹਨਾਂ ਦੇ ਨਾਲ ਕਦੇ ਗੱਲਬਾਤ ਹੋਈ? ਕਿਉਂਕਿ ਇਹ ਵੀ ਲਗਾਤਾਰ ਭਗੌੜੇ ਚੱਲ ਰਹੇ ਨੇ ਇਸ ਚੀਜ਼ਾਂ ਦੇ ਵਿੱਚ, ਇਹ ਕੇਸਾਂ ਦੇ ਵਿੱਚ। ਤੁਹਾਨੂੰ ਕਦੇ ਕਿਹਾ ਇਹਨਾਂ ਨੇ, ਕਿਹਾ ਕਿ ਵੀ ਤੁਸੀਂ ਚੁੱਪ ਰਹੋ?
ਨਹੀਂ, ਮੇਰੀ ਕੋਈ ਗੱਲ ਨਹੀਂ ਹੋਈ। ਮੈਂ ਤਾਂ ਕਿਉਂਕਿ ਡੇਰੇ ਨਾਲ ਮੇਰਾ ਹੁਣ ਕੋਈ ਤਾਲੁਕ ਵੀ ਨਹੀਂ ਹੈ, ਕੋਈ ਸੰਬੰਧ ਨਹੀਂ ਹੈ ਮੇਰਾ ਇਸ ਟਾਈਮ ਡੇਰੇ ਨਾਲ, ਇਸ ਕਰਕੇ ਮੇਰੀ
ਛੱਡਤਾ ਤੁਸੀਂ ਡੇਰਾ ਬਿਲਕੁਲ ਛੱਡਤਾ, ਡੇਰਾ ਸਾਧ ਹੋਰਾਂ ਦਾ ਸਾਥ ਵੀ ਛੱਡ ਦਿੱਤਾ ਬਿਲਕੁਲ?
ਹਾਂਜੀ, ਬਿਲਕੁਲ ਬਿਲਕੁਲ। ਇਹ ਪਰਮਾਤਮਾ ਦੀ ਕਿਰਪਾ ਨਾਲ ਹੀ ਹੋਇਆ ਜੀ, ਸ੍ਰੀ ਰਾਮ ਜੀ ਦੀ ਕਿਰਪਾ ਨਾਲ ਹੀ ਹੋਇਆ। ਮੰਨ ਲਓ ਜਦੋਂ ਬੰਦੇ ਨੂੰ ਐ ਹੁੰਦਾ ਵੀ ਹਰ ਬੰਦਾ ਸੋਚਦਾ ਵੀ ਇਹ ਚੀਜ਼ ਵੀ ਗਲਤ ਹੋ ਰਹੀ ਹੈ, ਇਹ ਚੀਜ਼ ਵੀ ਗਲਤ ਹੋ ਰਹੀ ਹੈ, ਬੰਦਾ ਆਖਿਰ ਪਰਮਾਤਮਾ ਉਹਨੂੰ ਸੋਧੀ ਦਿੰਦਾ ਹੈ ਵੀ ਕਿਤੇ ਨਾ ਕਿਤੇ ਤਾਂ ਕੱਲ ਨੂੰ ਇਹਨਾਂ ਚੀਜ਼ਾਂ ਦਾ ਹਰਜਾਨਾ ਪਰਮਾਤਮਾ ਦੀ ਦਰਗਾਹ ਦੇ ਵਿੱਚ ਤਾਂ ਸਭ ਨੂੰ ਦੇਣਾ ਪੈਂਦਾ ਹੈ। ਇਸ ਕਰਕੇ ਚਲੋ ਇੱਕ ਨਵਾਂ ਵਿਚਾਰ ਆਇਆ, ਨਈ ਜੋ ਵੀ ਪਰਮਾਤਮਾ ਨੇ ਤਰੰਗ ਦਿੱਤੀ, ਉਸ ਹਿਸਾਬ ਨਾਲ ਮੈਂ ਬਿਲਕੁਲ ਉਹ ਮੇਰਾ ਉਸ ਨਾਲ ਕੋਈ ਸੰਬੰਧ ਨਹੀਂ ਹੈ। ਨਾ ਮੈਨੂੰ ਹੁਣ ਪਤਾ ਵੀ ਉਹ ਕਿੱਥੇ ਨੇ, ਕਿਵੇਂ ਨੇ, ਕੀ ਤਰੀਕ ਕਿੱਥੇ ਕੋਈ ਕਿਵੇਂ ਹੈ, ਕਿਵੇਂ ਨਹੀਂ, ਮੈਨੂੰ ਉਹਨਾਂ ਬਾਰੇ ਕੁਝ ਨਹੀਂ ਪਤਾ ਇਸ ਟਾਈਮ।
ਅੱਛਾ, ਜੇ ਇਹ ਚੀਜ਼ਾਂ ਨਾ ਹੁੰਦੀਆਂ, ਤੁਸੀਂ ਸਾਹਮਣੇ ਨਾ ਆਉਂਦੇ, ਇੰਨਾ ਟਾਈਮ ਤੁਸੀਂ ਭਗੌੜੇ ਰਹੇ 2018 ਤੋਂ, ਜਿਸ ਤਰੀਕੇ ਦੇ ਨਾਲ ਰਿਪੋਰਟਾਂ ਕਹਿੰਦੀਆਂ ਨੇ, ਜੀ ਚੀਜ਼ਾਂ ਕਹਿੰਦੀਆਂ ਨੇ 24 ਤੱਕ, ਫਿਰ ਤੁਸੀਂ ਕਿਵੇਂ ਆਪਣੇ ਆਪ ਨੂੰ ਇਸ ਤਰੀਕੇ ਨਾਲ ਸਾਹਮਣੇ ਲੈ ਕੇ ਆਉਣਾ ਸੀਗਾ? ਇਹ ਕੇਸ ਫਿਰ ਇਸੇ ਤਰੀਕੇ ਨਾਲ ਬੰਦ ਰਹਿਣਾ ਸੀਗਾ? ਇਸ ਤਰੀਕੇ ਨਾਲ ਇਨਸਾਫ ਜਿਹੜਾ ਸਿੱਖ ਸੰਗਤਾਂ ਮੰਗਦੇ ਉਹਨਾਂ ਨੂੰ ਨਹੀਂ ਮਿਲਣਾ ਸੀਗਾ ਜੇ ਤੁਸੀਂ ਸਾਹਮਣੇ ਨਾ ਆਉਂਦੇ?
ਦੇਖੋ ਜੀ, ਇਹ ਤਾਂ ਵਾਹਿਗੁਰੂ ਦੀ ਕਿਰਪਾ ਹੀ ਹੈ। ਇਹ ਵਾਹਿਗੁਰੂ ਕਿਰਪਾ ਕਰਦੇ ਨੇ, ਉਦੋਂ ਹੀ ਕੋਈ ਬੰਦੇ ਦੇ ਵਿੱਚ ਹਿੰਮਤ ਆਉਂਦੀ ਹੈ, ਬੰਦੇ ਦੇ ਵਿੱਚ ਤਾਕਤ ਆਉਂਦੀ ਹੈ, ਉਦੋਂ ਹੀ ਕੋਈ ਭਾਣਾ ਬਣਦਾ ਹੈ, ਕੋਈ ਤਰੀਕਾ ਬਣਦਾ ਵੀ ਮੈਂ ਅਰੈਸਟ ਹੋਇਆ, ਇਹ ਗੱਲਾਂ ਹੋਈਆਂ ਜਾਂ ਸਾਰੀ ਚੀਜ਼ਾਂ ਆਈਆਂ, ਕੋਈ ਇੱਕ ਟਾਈਮ ਨਿਰਧਾਰਤ ਹੁੰਦਾ ਹੈ ਪਰਮਾਤਮਾ ਵੱਲੋਂ। ਇਸ ਕਰਕੇ ਪਰਮਾਤਮਾ ਨੇ ਜਦੋਂ ਮੈਨੂੰ ਸੋਝੀ ਵੀ ਦਿੱਤੀ, ਵਿਚਾਰ ਵੀ ਦਿੱਤਾ, ਇੱਕ ਚੇਂਜ ਆਇਆ ਲਾਈਫ ਦੇ ਵਿੱਚ, ਇਸ ਕਰਕੇ ਮੈਂ ਇਹ ਚੀਜ਼ਾਂ ਸਾਰੀਆਂ ਮੰਨ ਲਓ ਉਦੋਂ ਹੀ ਪ੍ਰਗਟ ਕਰ ਪਾਇਆ। ਪਰ ਉਹ ਚੀਜ਼ਾਂ ਸਾਰੀਆਂ ਤੁਹਾਨੂੰ ਪਤਾ ਹੈ ਅਦਾਲਤਾਂ ਦੇ ਵਿੱਚ ਹੈ।
ਜੀ। ਪ੍ਰਦੀਪ ਜੀ, ਤੁਹਾਨੂੰ ਮਹਿੰਦਰਪਾਲ ਬਿੱਟੂ ਹੋਰਾਂ ਦਾ ਪਤਾ ਹੈ, ਜਿਸ ਤਰੀਕੇ ਦੇ ਨਾਲ ਪ੍ਰਦੀਪ ਕਟਾਰੀਆ ਦਾ ਹੋਇਆ ਸੀਗਾ ਸਾਰਾ ਕੁਝ, ਤੁਸੀਂ ਦੇਖਿਆ ਹੋਣਾ, ਸੁਣਿਆ ਹੋਣਾ। ਤੁਹਾਨੂੰ ਡਰ ਹੈਗਾ, ਤੁਹਾਡੇ ਮਨ ਦੇ ਵਿੱਚ ਹੈਗਾ ਕਿ ਵੀ ਮੇਰੇ ਨਾਲ ਵੀ ਇਹ ਹਾਦਸਾ ਵਾਪਰ ਸਕਦਾ ਹੈ? ਕਿਉਂਕਿ ਸਭ ਤੋਂ ਅਹਿਮ ਨਿਗਾਹ ਰਹਿੰਦੀ ਹੈ ਜੋ ਕੁਝ ਹੋਈਆਂ ਚੀਜ਼ਾਂ ਨੂੰ।
ਦੇਖੋ ਜੀ, ਇਸ ਤਰ੍ਹਾਂ ਹੈ, ਜਦੋਂ ਹੀ ਬੰਦਾ ਆਖਿਰ ਜਦੋਂ ਇੱਕ ਪਰਿਵਾਰਕ ਬੰਦਾ ਹੁੰਦਾ ਹੈ, ਡਰ ਤਾਂ ਇੱਕ ਮਨ 'ਚ ਹੁੰਦਾ ਹੀ ਹੈ, ਮਤਲਬ ਪਰਿਵਾਰ ਬਾਰੇ, ਆਪ ਬਾਰੇ, ਰਿਸ਼ਤੇਦਾਰ ਬਾਰੇ, ਮਤਲਬ ਇਹ ਹੁੰਦਾ ਹੀ ਹੈ, ਕਿਉਂਕਿ ਪਹਿਲਾਂ ਆਲਰੇਡੀ ਘਟਨਾ, ਤਿੰਨ ਚਾਰ ਘਟਨਾ ਹੋ ਚੁੱਕੀਆਂ ਨੇ। ਇਸ ਕਰਕੇ ਇਹ ਤਾਂ ਡਰ ਨੈਚੁਰਲੀ ਰਹਿੰਦਾ ਹੀ ਹੈ। ਪਰ ਪਰਮਾਤਮਾ ਅੰਦਰੋਂ ਹੌਸਲਾ ਵੀ ਦਿੰਦਾ, ਤਾਕਤ ਵੀ ਦਿੰਦਾ ਵੀ ਜਦੋਂ ਆਪਾਂ ਸੱਚ ਦੇ ਰਸਤੇ ਤੇ ਤੁਰੇ ਹਾਂ ਤਾਂ ਪਰਮਾਤਮਾ ਜ਼ਰੂਰ ਆਪਣਾ ਸਾਥ ਦੇਊਗਾ। ਇੱਕ ਅੰਦਰੋਂ ਇਹ ਤਾਕਤ ਮਿਲਦੀ ਹੈ ਬੰਦੇ ਨੂੰ। ਨਹੀਂ ਵੈਸੇ ਵਿਅਕਤੀਗਤ ਤੌਰ ਤੇ ਦੇਖਿਆ ਜਾਏ, ਇਨਸਾਨੀਅਤ ਤੌਰ ਤੇ ਦੇਖਿਆ ਜਾਏ, ਡਰ ਤਾਂ ਰਹਿੰਦਾ ਹੀ ਹੈ ਬੰਦੇ ਨੂੰ, ਕਿਉਂਕਿ ਐਡੀ ਐਡੀ ਤਾਕਤਾਂ ਦੇ ਸਾਹਮਣੇ ਕੋਈ ਵੀ ਚੀਜ਼ ਲੈ ਕੇ ਆਉਣਾ, ਕੋਈ ਵੀ ਚੀਜ਼ ਕਹਿਣਾ ਕੋਈ ਛੋਟੀ ਗੱਲ ਨਹੀਂ ਹੁੰਦੀ।
ਅੱਛਾ, ਅਕਾਲੀ ਦਲ, ਕਈ ਸੰਗਤ ਇਸ ਤਰੀਕੇ ਨਾਲ ਕਹਿ ਰਹੀ ਹੈ ਕਿ ਤੁਹਾਡੇ ਉੱਤੇ ਰੱਬ ਦਾ ਜਿਹੜਾ ਹੱਥ ਨਹੀਂ ਹੈਗਾ, ਤੁਹਾਡੇ ਉੱਤੇ ਸਰਕਾਰਾਂ ਦਾ ਹੱਥ ਹੈ, ਭਾਵੇਂ ਉਹ ਪੰਜਾਬ ਦੀ ਸਰਕਾਰ ਹੈ, ਭਾਵੇਂ ਉਹ ਕੇਂਦਰ ਦੀ ਸਰਕਾਰ ਹੈ। ਕਹਿੰਦੇ ਤੁਸੀਂ ਮਿਲੀ ਭੁਗਤ ਨਾਲ ਇਹ ਚੀਜ਼ਾਂ ਕਰ ਰਹੇ ਹੋ। ਇੱਕ ਤਾਂ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੇ ਹੋ, ਦੂਜੇ ਪਾਸੇ ਸੰਗਤਾਂ ਦਾ ਧਿਆਨ ਭਟਕਾਉਣਾ ਚਾਹੁੰਦੇ ਹੋ, ਇਸ ਤਰੀਕੇ ਨਾਲ ਇਹ ਬਿਆਨ ਦੇ ਕੇ ਭਾਵੁਕ।
ਦੇਖੋ ਜੀ, ਮੈਂ ਜਿਹੜਾ ਪਹਿਲਾ ਇੰਟਰਵਿਊ ਰਿਤੇਸ਼ ਲੱਖੀ ਜੀ ਨੇ ਕੀਤਾ ਮੇਰਾ ਜਦੋਂ ਮੈਂ ਅਰੈਸਟ ਹੋਇਆ, ਉਹ ਮੇਰੇ ਪਰਿਵਾਰ ਦੇ ਨਾਲ ਉਹਨਾਂ ਨੇ ਇੰਟਰਵਿਊ ਕਰੀ, ਗੱਲਬਾਤ ਕਰੀ, ਕਈ ਹੋਰ ਚੈਨਲਾਂ ਨੇ ਵੀ ਕਰੀ ਮੇਰੀ ਵਾਈਫ ਨਾਲ। ਉਹ ਉਦੋਂ ਦੇ ਟੱਚ ਸੀਗੇ। ਉਹ ਮੈਨੂੰ ਕਈ ਵਾਰ ਕਿਹਾ ਜਦੋਂ ਮੇਰੀ ਜ਼ਮਾਨਤ ਤੋਂ ਬਾਅਦ ਵੀ ਇੰਟਰਵਿਊ ਕਰ ਲਓ ਜੀ। ਮੈਂ ਬਿਲਕੁਲ ਉਹਨਾਂ ਨੂੰ ਸਪਸ਼ਟ ਮਨਾ ਕੀਤਾ ਵੀ ਨਹੀਂ ਜੀ, ਮੈਂ ਮੀਡੀਆ 'ਚ ਨਹੀਂ ਜਾਣਾ, ਨਾ ਮੈਂ ਇੰਟਰਵਿਊ ਦੇਣਾ, ਜੋ ਸੱਚ ਸੀ ਉਹ ਅਦਾਲਤਾਂ 'ਚ ਕਹਿ ਚੁੱਕਿਆ।